Dera Baba Nanak railway station. ਤੁਸੀਂ ਦਰਸ਼ਨ ਕਰ ਰਹੇ ਹੋ Gurudwara chola Sahib Dera Baba Nanak। Dera Baba Nanak railway station, ਸਮੁੰਦਰ ਤਲ ਤੋਂ ਉਚਾਈ 240.79 ਮੀਟਰ। ਇਹ ਜੀ ਭਾਰਤ ਦਾ ਪੰਜਾਬ ਵਿੱਚ ਆਖਰੀ ਰੇਲਵੇ ਸਟੇਸ਼ਨ ਜ਼ਿਲ੍ਹਾ ਗੁਰਦਾਸਪੁਰ ਦਾ। ਇਹ ਪਾਸਾ ਡੇਰਾ ਬਾਬਾ ਨਾਨਕ ਤੋਂ ਪਾਕਿਸਤਾਨ ਸਾਈਡ, ਇਹ ਪਾਸਾ ਅੰਮ੍ਰਿਤਸਰ ਨੂੰ ਜਾ ਰਹੀ ਹੈ rail line. Dera Baba Nanak railway station ਦੀ ਇਹ ਪੁਰਾਣੀ ਬਿਲਡਿੰਗ ਬਣੀ ਹੋਈ ਹੈ। ਉੱਪਰ ਘਾਹ ਫੂਸ ਉੱਗਿਆ ਵਾ, ਪਿੱਪਲ ਦੇ ਬੂਟੇ ਲੱਗੇ। ਇਹ ਟਿਕਟ ਕਾਊਂਟਰ ਹੈ ਜੀ, ਇੱਥੋਂ ਟਿਕਟਾਂ ਲੈ ਕੇ ਲੋਕ ਟ੍ਰੇਨ ਦਾ ਸਫ਼ਰ ਕਰਦੇ ਨੇ। ਇੱਥੇ ਸਮਾਂ ਸੂਰਨੀ ਸੂਚੀ ਲੱਗੀ ਹੋਈ ਹੈ। ਸਵੇਰੇ 5:30 ਵਜੇ ਅੰਮ੍ਰਿਤਸਰ ਤੋਂ ਪਹਿਲੀ ਟ੍ਰੇਨ ਚੱਲਦੀ ਹੈ ਤੇ ਡੇਰਾ ਬਾਬਾ ਨਾਨਕ ਆਉਂਦੀ ਹੈ 6:05 ਤੇ। ਚਾਰ ਟ੍ਰੇਨਾਂ ਆਉਂਦੀਆਂ ਨੇ ਤੇ ਚਾਰ ਹੀ ਜਾਂਦੀਆਂ ਨੇ। ਕਿਰਾਇਆ ਸੂਚੀ ਲਿਖੀ ਹੋਈ ਆ। ਪਹਿਲਾ ਸਟੇਸ਼ਨ ਰੱਤੜ ਛੱਤੜ, ਰਾਮਦਾਸ, ਹਰਦੋਰਵਾਲ, ਫਤਿਹਗੜ੍ਹ ਚੂੜੀਆਂ, ਕੋਟਲਾ ਗੁੱਜਰਾਂ, ਮਜੀਠਾ, ਵੇਰਕਾ ਜੰਕਸ਼ਨ, ਅੰਮ੍ਰਿਤਸਰ ਤੇ ਨਵੀਂ ਦਿੱਲੀ। ਨਵੀਂ ਦਿੱਲੀ ਨਹੀਂ ਕੋਈ ਜਾਂਦੀ ਟ੍ਰੇਨ। ਰੇਟ ਕਿਰਾਇਆ ਲਿਖਿਆ ਹੋਇਆ। ਬੈਠਣ ਦਾ ਤੇ ਬਹੁਤ ਵਧੀਆ ਪ੍ਰਬੰਧ ਕੀਤਾ। ਜਦੋਂ ਗੱਡੀ ਆਉਂਦੀ ਹੋਏਗੀ ਉਦੋਂ ਹੀ ਇਹ ਦਰਵਾਜ਼ੇ ਖੁੱਲ੍ਹਦੇ ਹੋਣਗੇ ਤੇ ਟਿਕਟਾਂ ਵਗੈਰਾ। ਤਾਲੇ ਵੱਜੇ ਹੋਏ ਨੇ ਇਸ ਸਮੇਂ ਤੇ। ਸਟਾਫ ਰੂਮ, ਬੜਾ ਵੱਡਾ ਤਾਲਾ ਲਾਇਆ ਵਾ। ਪੁਰਾਣੇ ਹੀ ਜਿਹੜੇ ਨੇ ਦਰਵਾਜ਼ੇ ਬਣੇ ਹੋਏ ਨੇ ਲੱਕੜ ਦੇ। ਜਨਰੇਟਰ ਰੂਮ ਹੈ।
ਵੇਟਿੰਗ ਰੂਮ ਵੀ ਹੈ ਇੱਥੇ, ਪਰ ਇਹ ਵੇਟਿੰਗ ਰੂਮ ਜਿਹੜਾ ਵਾ, ਇਹਨੂੰ ਵੀ ਤਾਲਾ ਹੀ ਵੱਜਾ ਵਾ। ਕੋਹੜ ਕਿਰਲੀਆਂ ਫਿਰਨ ਡਈਆਂ ਨੇ ਇੱਥੇ। ਪਾਣੀ ਦਾ ਨਲਕਾ ਜਿਹੜਾ ਵਾ, ਉਹ ਮੇਰੇ ਹਿਸਾਬ ਨਾਲ ਬੰਦ ਹੀ ਪਿਆ ਵਾ। ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਅੱਗੋਂ ਜਾ ਕੇ ਗੱਡੀ ਮੁੜ ਕੇ ਵਾਪਸ ਆ ਜਾਂਦੀ ਹੋਏਗੀ, ਇੰਜਣ ਚੇਂਜ ਕਰਦੇ ਹੋਣਗੇ। ਪਿੱਛੇ ਮੇਰੇ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ ਦਿਖਾਈ ਦੇ ਰਿਹਾ। ਕਾਫੀ ਸੰਗਤਾਂ, ਲੋਕ ਇੱਥੇ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦੇਖਣ ਆਈਆਂ ਨੇ। ਇਹ ਜਿਹੜਾ ਪਿਛਲੇ ਬੰਨੇ ਸਾਈਡ ਹੈ, ਇਹ ਅੰਮ੍ਰਿਤਸਰ ਨੂੰ ਜਾਂਦੀ ਹੈ, ਇੱਥੇ ਆਣ ਕੇ ਸਮਾਪਤੀ ਹੋ ਜਾਂਦੀ ਹੈ। ਤੇ ਦੂਸਰਾ ਪਾਸਾ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ, ਇੱਧਰ ਕਦੇ ਪਾਕਿਸਤਾਨ ਨੂੰ ਇੱਥੋਂ ਟ੍ਰੇਨ ਜਾਂਦੀ ਹੁੰਦੀ ਸੀ, ਅੱਜ ਕੱਲ੍ਹ ਇਹ ਪਾਸਾ ਬੰਦ ਹੈ। ਬਹੁਤ ਸ਼ੁਕਰੀਆ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਡੇਰਾ ਬਾਬਾ ਨਾਨਕ Gurudwara Shri chola Sahib. ਸੰਗਤ ਜੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚੋਲਾ ਸਾਹਿਬ ਇਸ ਅਸਥਾਨ ਤੇ ਸੁਸ਼ੋਭਿਤ ਹੈ। ਆਓ ਜੀ ਸੰਗਤਾਂ, ਸਾਰੇ ਦਰਸ਼ਨ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਜੀ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਉਹਨਾਂ ਦੇ ਫੌਜ ਦੇ ਜਰਨੈਲ ਸਨ ਸਰਦਾਰ ਹਰੀ ਸਿੰਘ ਨਲਵਾ ਜੀ। ਜਾਂ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਦਰਸ਼ਨ ਦੀਦਾਰੇ ਕਰਨ ਆਏ ਚੋਲਾ ਸਾਹਿਬ ਦੇ ਤੇ ਸ਼ੁਕਰਾਨਾ ਕਰਦੇ ਹੋਏ ਉਹਨਾਂ ਨੇ ਇਹ ਚਾਰ ਰੁਮਾਲ ਚੋਲਾ ਸਾਹਿਬ ਨੂੰ ਭੇਟ ਕੀਤੇ ਆ ਜੀ। ਦੋ ਰੁਮਾਲ ਵਾਹਿਗੁਰੂ ਜੀ ਇੱਧਰਲੀ ਸਾਈਡ ਤੇ ਨੇ, ਦੋ ਰੁਮਾਲ ਵਾਹਿਗੁਰੂ ਜੀ ਅਗਲੀ ਸਾਈਡ ਤੇ ਨੇ। ਇਹ ਚਾਰ ਰੁਮਾਲ ਨੇ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਦੇ ਆ ਜੀ। ਦੋ ਰੁਮਾਲ ਇੱਧਰਲੀ ਸਾਈਡ ਤੇ ਆ ਜੀ। ਚੋਲਾ ਸਾਹਿਬ ਅਗਲੀ ਸਾਈਡ ਤੇ ਵਾਹਿਗੁਰੂ ਜੀ। ਇਹ ਵਾਹਿਗੁਰੂ ਜੀ ਰੁਮਾਲ ਗੁਰੂ ਨਾਨਕ ਸਾਹਿਬ ਦੀ ਸਿਸਟਰ ਆ ਬੇਬੇ ਨਾਨਕੀ ਦਾ ਏ। ਆਪਣੇ ਹੱਥੀਂ ਕਢਾਈ ਕੱਢੀ ਹੋਈ ਬੇਬੇ ਨਾਨਕੀ ਨੇ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ। ਜਾਂ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ, ਹੇਠਲਾ ਕਢਾਈ ਕੱਢਿਆ ਹੋਇਆ ਰੁਮਾਲ ਬੇਬੇ ਨਾਨਕੀ ਦਾ ਜੀ। ਇੱਥੋਂ ਲੈ ਕੇ ਉੱਪਰ ਤੱਕ ਮੇਰੇ ਪਾਤਸ਼ਾਹ ਦਾ ਚੋਲਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਏ। ਇਹ ਦੋ ਬਾਹਾਂ ਨੇ, ਇਹ ਗਲਮਾ ਏ, ਐਸੋ ਦੀ ਤਹਿ ਲੱਗੀ ਹੋਈ ਆ ਜੀ। ਇਹ ਚੋਲਾ ਸਾਹਿਬ ਜੀ ਨੂੰ 520 ਸਾਲ ਹੋ ਗਏ ਨੇ, 6ਵੀਂ ਸਦੀ ਆਰੰਭ ਹੋ ਚੁੱਕੀ ਆ।
ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ 30 ਸਪਾਰੇ, 30 ਆਇਤਾਂ ਦਰਜ ਕੀਤੀਆਂ ਨੇ। ਮੇਰੇ ਪਾਤਸ਼ਾਹ ਨੇ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਹੈ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਲਾਹੀ ਪਾਤਸ਼ਾਹ ਚੋਲਾ ਏ। ਨਾਲ ਹੀ ਖਾਲਸਾ ਜੀ ਪੁਰਾਤਨ ਚੌਰ ਸਾਹਿਬ ਏ, ਚੋਲਾ ਸਾਹਿਬ ਨਾਲ ਪ੍ਰਾਪਤ ਹੋਏ ਨੇ, ਬਿਰਧ ਹੋ ਚੁੱਕੇ ਨੇ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼ ਪਿਆਰਿਓ, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਆ ਤੇ ਸੰਗਤਾਂ ਦੀਆਂ ਦਰਬਾਰ ਤੋਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਤੇ ਇਸੇ ਦਰਬਾਰ ਤੇ ਬੱਚਿਆਂ ਦੇ ਜਨਮ ਦੀ ਖੁਸ਼ੀ ਵਿੱਚ ਅਖੰਡ ਪਾਠ ਸਾਹਿਬ ਲੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਦੀ।